Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ ਬਹੁਤ ਸਵਾਗਤ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਸ ਵੇਲੇ ਇੱਕ ਸਰਵੇ ਸਾਹਮਣੇ ਆਇਆ। ਸਰਵੇ ਦੱਸਦਾ ਕਿ ਪੇ ਚੈੱਕ ਟੂ ਪੇ ਚੈੱਕ ਜਿਹੜੇ ਲੋਕ ਅਸਲ ਦੇ ਵਿੱਚ ਇੱਥੇ ਰਹਿ ਰਹੇ ਆ। ਬੀ ਸੀ ਏ ਕਹਿ ਰਿਹਾ ਆ, ਬੀ ਸੀ ਦੇ ਵਿੱਚ ਲਗਭਗ ਇੱਕ ਚੌਥਾਈ ਲੋਕ ਪੇ ਚੈੱਕ ਟੂ ਪੇ ਚੈੱਕ ਰਹਿ ਰਹੇ। ਇਹਦਾ ਮਤਲਬ ਇਹ ਆ ਕਿ ਜਿੰਨੀ ਉਹਨਾਂ ਦੀ ਆਮਦਨ ਆ, ਉਨੇ ਹੀ ਉਹਨਾਂ ਦੇ ਖਰਚੇ ਆ, ਪੈਸਾ ਉਹਨਾਂ ਕੋਲੇ ਬਚਦਾ ਕੋਈ ਨਹੀਂ। ਇੱਕ ਪਾਸੇ ਤਨਖਾਹ ਆਉਂਦੀ ਆ ਤੇ ਸਾਰੀ ਦੀ ਸਾਰੀ ਦੂਜੇ ਪਾਸੇ ਚਲੀ ਜਾਂਦੀ ਆ। ਵਿਕਟੋਰੀਆ ਦੇ ਵਿੱਚ ਪੰਤਾਲੀ ਪਰਸੈਂਟ ਲੋਕ ਜਿਹੜੇ ਆ ਉਹ ਇਸ ਸਿਚੁਏਸ਼ਨ ਦੇ ਵਿੱਚ ਆ, ਤੇ ਜਿਹੜੇ ਕਿ ਇੱਕ ਪੇਚੈਕ ਤੋਂ ਲੈ ਕੇ ਦੂਜੇ ਪੇਚੈਕ, ਪੰਤਾਲੀ ਪਰਸੈਂਟ ਦਾ ਮਤਲਬ ਲਗਭਗ ਅੱਧੇ ਹੋ ਜਾਂਦਾ। ਵਿਕਟੋਰੀਆ ਦੇ ਵਿੱਚ ਪੰਤਾਲੀ ਪਰਸੈਂਟ ਲੋਕ, ਮਤਲਬ ਸੇਵਿੰਗ ਹੈ ਹੀ ਨਹੀਂ, ਜਾਂ ਇੱਦਾਂ ਕਹਿ ਲਓ ਸੇਵਿੰਗ ਹੁੰਦੀ ਨਹੀਂ। ਦੂਜੇ ਸ਼ਬਦਾਂ ਦੇ ਵਿੱਚ ਜੇਕਰ ਥੋੜ੍ਹਾ ਬਹੁਤਾ ਵੀ ਵੱਖਰਾ ਖਰਚਾ ਜਾਂ ਜ਼ਿਆਦਾ ਖਰਚਾ ਕਿਸੇ ਪਾਸੋਂ ਆ ਗਿਆ, ਉਹ ਖਰਚਾ ਕਰਨ ਦੀ ਹਿੰਮਤ ਜਾਂ ਪਰੋਖੋ ਲੋਕਾਂ ਦੇ ਵਿੱਚ ਇਸ ਵੇਲੇ ਹੈ ਨਹੀਂ। ਜਿਹੜੇ ਵੈਨਕੂਵਰ ਸ਼ਹਿਰ ਦੇ ਵਿੱਚ ਆ, ਸਿਰਫ ਸਤਾਰਾਂ ਪਰਸੈਂਟ ਲੋਕ ਪੇ ਚੈੱਕ ਟੂ ਪੇ ਚੈੱਕ ਰਹਿ ਰਹੇ ਆ, ਖਾਸ ਕਰਕੇ ਕਿਉਂਕਿ ਜਿਹੜੀ ਐਵਰੇਜ ਇਨਕਮ ਉਹ ਕਾਫੀ ਜ਼ਿਆਦਾ ਆ, ਭਾਵੇਂ ਕਿ ਕਾਸਟ ਆਫ ਲਿਵਿੰਗ ਵੀ ਇੱਕ ਇੱਥੇ ਪ੍ਰੋਬਲਮ ਹੈਗੀ ਆ। ਸੋ ਜਿਹੜਾ ਡੈ- ਜਿਹੜਾ ਇਹ ਡੈਟ ਆ ਇਹ ਜ਼ਿਆਦਾ ਹੋਇਆ ਆ। ਲਗਭਗ ਜਿਹੜੇ ਤਿਹਾਈ ਲੋਕ ਨੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਉਹ ਡੈਟ ਤੋਂ ਪਰੇਸ਼ਾਨ ਨੇ, ਉਹਨਾਂ ਨੂੰ ਲੱਗਦਾ ਵੀ ਜ਼ਿਆਦਾ ਹੋ ਗਿਆ। ਹੁਣ ਵੱਡੀ ਫਿਕਰ ਕਿਸ ਗੱਲ ਦਾ ਆ, ਇੱਥੇ ਰੌਲਾ ਕੀ ਆ? ਜਿਹੜੀ ਹਾਊਸਿੰਗ ਕਾਸਟ ਆ, ਸੱਠ ਪਰਸੈਂਟ ਲੋਕ ਜਿਹੜੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦੇ ਆ ਉਹ ਹਾਊਸਿੰਗ ਕਾਸਟ ਤੋਂ ਚਿੰਤਤ ਨੇ। ਹਾਊਸਿੰਗ ਕਾਸਟ ਤੋਂ ਚਿੰਤਤ ਦਾ ਮਤਲਬ ਇਹ ਆ ਕਿ ਜਿਹੜਾ ਬੰਦਾ ਤਾਂ ਘਰ 'ਚ ਰਹਿੰਦਾ ਉਹਦੀ ਮੌਰਗੇਜ ਵਧੀ ਆ, ਉਹਦੀ ਮਹੀਨੇ ਦੀ ਪੇਮੈਂਟ ਵਧੀ ਆ ਕਿਉਂਕਿ ਇੰਟਰਸਟ ਰੇਟ ਵੱਧ ਗਏ ਸੀ। ਜਿਹੜਾ ਬੰਦਾ ਕਿਰਾਏ 'ਤੇ ਰਹਿੰਦਾ ਉਹਦਾ ਕਿਰਾਇਆ ਵਧਿਆ ਆ। ਸਹੀ ਨਿਯਮਾਂ ਦੇ ਮੁਤਾਬਕ ਜਾਂ ਜਿਹੜੇ ਮਾਹਰ ਕਹਿੰਦੇ ਆ, ਤੁਹਾਡੀ ਜਿੰਨੀ ਆਮਦਨ ਆ ਉਹਦਾ ਤੀਜਾ ਹਿੱਸਾ ਤੁਹਾਡਾ ਉਹਦੇ ਵਿੱਚ ਘਰ ਦੇ ਖਰਚੇ ਦੇ ਵਿੱਚ ਜਾਣਾ ਚਾਹੀਦਾ, ਕਿਰਾਏ ਦੇ ਵਿੱਚ ਲਾ ਲਓ ਚਾਹੇ ਪੇਮੈਂਟ ਦੇ ਵਿੱਚ ਲਾ ਲਓ। ਤੇ ਪਰ ਲੋਕਾਂ ਦਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਹਿੱਸਾ ਇੱਧਰਲੇ ਪਾਸੇ ਜਾ ਰਿਹਾ। ਵੀ ਜੇ ਤੁਸੀਂ ਛੇ ਹਜ਼ਾਰ ਡਾਲਰ ਮਹੀਨੇ ਦਾ ਕਮਾਉਂਦੇ ਆ, ਬੈਂਕ ਕਹਿੰਦੀ ਆ ਦੋ ਹਜ਼ਾਰ ਡਾਲਰ ਤੁਹਾਡੀ ਕਿਸ਼ਤ ਚਾਹੀਦੀ ਹੈ ਜਾਂ ਕਿਰਾਇਆ ਚਾਹੀਦਾ, ਇਹ ਤੋਂ ਵੱਧ ਨਹੀਂ ਚਾਹੀਦਾ। ਪਰ ਲੋਕਾਂ ਦਾ ਤਿੰਨ ਤਿੰਨ ਹਜ਼ਾਰ ਡਾਲਰ ਟੱਪਿਆ ਪਿਆ, ਤੇ ਬਾਕੀ ਫਿਰ ਖਰਚੇ ਕਿੱਦਾਂ ਹੋਣਗੇ ਇਹਦਾ ਅੰਦਾਜ਼ਾ ਤੁਸੀਂ ਲਾ ਲਓ। ਜਿਹੜਾ ਸਟ੍ਰੈਸ ਕਈ ਸ਼ਹਿਰ, ਵੈਨਕੂਵਰ ਦੇ ਵਿੱਚ ਚੌਂਤੀ ਪਰਸੈਂਟ ਜਿਹੜੇ ਲੋਕਾਂ ਨੂੰ ਇਹ ਲੱਗਦਾ ਵੀ ਕਰਜ਼ਾ ਬਹੁਤ ਜ਼ਿਆਦਾ ਹੋ ਗਿਆ। ਵਿਕਟੋਰੀਆ ਦੇ ਵਿੱਚ ਪੈਂਤੀ ਪਰਸੈਂਟ ਲੋਕਾਂ ਨੂੰ ਕਰਦਾ ਲੱਗਦਾ ਵੀ ਜਿਹੜਾ that stress ਆ ਉਹ ਜ਼ਿਆਦਾ ਆ। ਹੁਣ ਚਾਲੀ ਪਰਸੈਂਟ ਦੇ ਕਰੀਬ ਲੋਕ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇਹ ਸੋਚ ਰਹੇ ਆ, ਸੀਰੀਅਸਲੀ ਸੋਚ ਰਹੇ ਆ ਵੀ ਅਸੀਂ ਇੱਥੋਂ ਮੂਵ ਕਰਕੇ ਕਿਸੇ ਹੋਰ ਸ਼ਹਿਰਾਂ ਦੇ ਵਿੱਚ ਚਲੇ ਜਾਈਏ ਕਿਉਂਕਿ ਹਾਊਸਿੰਗ ਕਾਸਟ ਬਹੁਤ ਆ।
ਜਿਹੜੇ ਚਾਲੀ ਪਰਸੈਂਟ B C ਦੇ ਵਿੱਚ ਲੋਕ ਮੂਵ ਹੋਣ ਬਾਰੇ ਸੋਚਦੇ ਆ ਵੀ ਕਿਸੇ ਹੋਰ ਅਫੋਰਡੇਬਲ ਸ਼ਹਿਰ ਦੇ ਵਿੱਚ ਚਲੇ ਜਾਈਏ ਜਿੱਥੇ ਕਿ ਥੋੜ੍ਹਾ ਜਿਹਾ ਰਹਿਣਾ ਸੌਖਾ ਹੋਵੇ। ਵੈਨਕੂਵਰ ਦੇ ਵਿੱਚ ਹੁਣ ਬਤਾਲੀ ਪਰਸੈਂਟ ਲੋਕ ਸੋਚ ਰਹੇ ਆ ਵੀ ਇੱਥੋਂ ਮੂਵ ਕਰ ਜਾਈਏ। ਅੱਧੋ ਅੱਧ ਹੋਇਆ ਪਿਆ ਲਗਭਗ। ਖਰਚਾ ਬਹੁਤ ਜ਼ਿਆਦਾ ਆ ਰਹਿਣ ਦਾ ਹੋਇਆ। ਦੂਜੀ ਗੱਲ ਇਹ ਹੈਗੀ ਆ, ਜਿਹੜੇ ਇੱਕ ਚੌਥ ਤਿਹਾਈ ਲੋਕ ਇਹ ਕਹਿੰਦੇ ਆ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਸੋਸ਼ਲੀ ਡਿਸਕਨੈਕਟਡ ਨੇ, ਫਾਈਨੈਂਸ਼ੀਅਲ ਕਿਸੇ ਨੂੰ ਮਿਲਣ ਨਹੀਂ ਜਾ ਹੁੰਦਾ। ਕਿਸੇ ਦੇ ਘਰ ਤੇ ਤੁਸੀਂ ਤਾਂ ਜਾਓਗੇ ਜੇ ਚਾਰ ਪੈਸੇ ਹੈਗੇ ਆ ਜਾਂ ਕਿਸੇ ਨਾਲ ਬੈਠੋਗੇ ਬਾਹਰ ਖਾਣੇ ਵਗੈਰਾ ਦੇ ਉੱਤੇ। ਉਹ ਬਹੁਤ ਕਮੀ ਆਈ ਆ। ਮੈਂਟਲ ਹੈਲਥ ਦਾ ਜਿਹੜਾ ਇੰਪੈਕਟ ਆ, ਅੱਧੇ ਲੋਕ ਜਿਨ੍ਹਾਂ ਦਾ ਸਰਵੇ ਕੀਤਾ ਉਹ ਕਹਿੰਦੇ ਆ ਕਿ ਜਿਹੜੀਆਂ ਫਾਈਨੈਂਸ਼ੀਅਲ ਸਟਰਗਲ ਆ ਉਹਦੇ ਵਿੱਚ ਉਹ ਇਸ ਵੇਲੇ ਲੰਘ ਰਹੇ ਆ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਇੱਕ ਸਰਵੇ ਆਇਆ, ਇਹ ਇਹ ਸਰਵੇ ਦੱਸ ਰਿਹਾ ਕਿ ਜਿਹੜਾ ਨੈਸ਼ਨਲ ਪੇਰੋਲ ਇੰਸਟੀਚਿਊਟ ਆ ਉਹਨਾਂ ਨੇ ਇਹ ਦੱਸਿਆ ਵੀ ਲੋਕਾਂ ਦੀ ਜਿਹੜੀ ਹਾਲਤ ਆ ਉਹ ਇਸ ਵੇਲੇ ਮਾੜੀ ਆ। ਇੰਟਰਸਟ ਰੇਟ ਸੀਗੇ, ਹੁਣ ਇੰਟਰਸਟ ਰੇਟ ਘਟ ਰਹੇ ਆ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਘਟ ਜਾਣੇ ਆ। ਆਪਾਂ ਗੱਲਾਂ ਬਾਤਾਂ ਕਰਦੇ ਆ। ਪਿਛਲੇ ਸਮੇਂ ਦੇ ਵਿੱਚ ਤਿੰਨ ਇੰਟਰਸਟ ਇੰਟਰਸਟ ਰੇਟ ਜਿਹੜੇ ਕੱਟ ਲੱਗੇ ਆ, ਹੁਣ ਤੇਈ ਅਕਤੂਬਰ ਨੂੰ ਮੀਟਿੰਗ ਆ, ਫੇਰ ਦਸੰਬਰ ਚ ਆ, ਇਹਦੇ 'ਚ ਵੀ ਕਹਿੰਦੇ ਵੱਡੇ ਕੱਟ ਆਉਣੇ ਆ, ਸ਼ਾਇਦ ਅੱਧੇ ਅੱਧੇ ਪਰਸੈਂਟ ਦੇ ਆਉਣ, ਸ਼ਾਇਦ ਲੋਕਾਂ ਦੀ ਆਰਥਿਕ ਹਾਲਤ ਜਿਹੜੀ ਆ ਉਹ ਠੀਕ ਹੋ ਜਾਵੇ। ਅਗਲੀ ਗੱਲਬਾਤ ਪ੍ਰੋਵਿੰਸ਼ੀਅਲ ਇਲੈਕਸ਼ਨ ਬਾਰੇ ਆ। ਪ੍ਰੋਵਿੰਸ ਦੇ ਵਿੱਚ ਇਲੈਕਸ਼ਨ ਜਿਹੜੀ ਜਿੱਦਾਂ ਜਿੱਦਾਂ ਨੇੜੇ ਆ ਰਹੀ ਆ ਉੱਦਾਂ ਉੱਦਾਂ ਹੀ ਮਾਹੌਲ ਜਿਹੜਾ ਕਾਫੀ ਗਰਮ ਹੋ ਰਿਹਾ ਆ। ਹੁਣ ਇਸ ਵੇਲੇ ਦੱਸਿਆ ਜਾ ਰਿਹਾ ਜਿਹੜੀ ਅੱਜ ਦੀ ਸਿਚੁਏਸ਼ਨ, ਅੱਜ ਜਦੋਂ ਅਸੀਂ ਸਤਾਈ ਸਤੰਬਰ ਨੂੰ ਤੁਹਾਡੇ ਨਾਲ ਗੱਲਬਾਤ ਕਰ ਰਹੇ ਹਾਂ ਤਾਂ ਦੋਵੇਂ ਪਾਰਟੀਆਂ B C conservative ਤੇ B C N D P ਬਰਾਬਰ ਚੱਲ ਰਹੀਆਂ ਨੇ, ਟੱਕਰ ਦੋਵਾਂ ਦੇ ਵਿੱਚ ਆ। ਕੈਂਪੇਨ ਦੀ ਪਹਿਲਾ ਹਫਤਾ, ਆਹ ਸਾਰਾ ਹਫਤਾ ਕੈਂਪੇਨ ਚੱਲੀ ਆ, ਅਫੀਸ਼ੀਅਲ ਕੈਂਪੇਨ ਜਿਹੜੀ ਲਾਂਚ ਹੋਈ ਆ। ਸੋ ਅੱਜ ਇਹਦਾ ਲਗਭਗ ਆਖਰੀ ਦਿਨਾਂ ਦੇ ਉੱਤੇ ਆ, ਕੱਲ੍ਹ ਨੂੰ ਸੈਟਰਡੇ ਹੋ ਜਾਣਾ ਆ। ਤੇ ਇਹਦੇ ਵਿੱਚ ਹੁਣ ਜਿਹੜੀ ਲੇਟੈਸਟ ਓਪੀਨੀਅਨ ਪੋਲ ਇਹ ਕਹਿੰਦੀ ਹੈ ਕਿ B C N D P ਤੇ B C Conservatives ਜਿਹੜੇ ਉਹ ਮਤਲਬ ਪੂਰੇ ਡੈਡ ਹੀਟ ਦੇ ਵਿੱਚ ਆ। ਤੇ ਜ਼ਿਆਦਾ ਜਿਹੜੇ ਸਰਵੇ ਆ ਉਹ ਬੁੱਧਵਾਰ ਨੂੰ ਆਏ ਆ। ਇੱਕ ਲੇਜਰ ਦਾ ਸਰਵੇ ਆਇਆ ਸੀ, ਉਹਨਾਂ ਨੇ ਕੰਜ਼ਰਵੇਟਿਵ ਨੂੰ ਦੋ ਪੁਆਇੰਟ ਅੱਗੇ ਦੱਸਿਆ ਐਨ ਡੀ ਪੀ ਨਾਲੋਂ। ਤੇ ਇਹ ਕਹਿ ਲਓ ਕਿ ਪਹਿਲੀ ਵਾਰੀ ਹੋਇਆ ਕਿ ਜਦੋਂ ਜੌਨ ਰਸਟਡ ਦੀ ਪਾਰਟੀ ਐਨ ਡੀ ਪੀ ਨਾਲੋਂ ਅੱਗੇ ਚਲੇ ਗਈ ਹੈ। ਮਤਲਬ ਗਈ ਕਿ ਨਹੀਂ ਗਈ ਇਹ ਨਹੀਂ ਪਤਾ, ਇਹ ਤਾਂ ਵੋਟਾਂ ਵੇਲੇ ਹੀ ਪਤਾ ਲੱਗਣਾ। ਪਰ ਜਿਹੜੇ ਸਰਵੇ ਆਉਂਦੇ ਆ, ਇਹ ਸਰਵੇ ਪਾਰਟੀ ਨੂੰ ਥੱਲਿਓਂ ਲੈ ਕੇ ਆਏ ਆ, ਇਹਨੂੰ ਥੱਲਿਓਂ ਇਹਦੇ ਬਾਰੇ ਦੱਸਦੇ ਰਹੇ ਆ ਕੰਜ਼ਰਵੇਟਿਵ ਬਾਰੇ ਕਿ ਇਹ ਹਾਲਤ ਇਹਨਾਂ ਦੀ ਕੀ ਰਹੀ ਆ। ਹੁਣ ਪਹਿਲੀ ਵਾਰੀ ਇਹ ਹੋਇਆ ਕਿ ਇਹਨਾਂ ਨੇ ਕਿਹਾ ਕਿ ਇਸ ਵੇਲੇ B C conservative N D P ਨਾਲੋਂ ਅੱਗੇ ਚੱਲ ਰਹੇ ਆ। ਐਂਗਸ ਰੀਡ ਇੰਸਟੀਚਿਊਟ ਦਾ ਸਰਵੇ ਜਿਹੜਾ ਆਇਆ ਇਸੇ ਦਿਨ ਹੀ, ਉਹਨਾਂ ਨੇ ਦੋਵਾਂ ਪਾਰਟੀਆਂ ਨੂੰ ਜਿਹੜਾ ਸਟੈਟਿਸਟੀਕਲ ਟਾਈ ਦੇ ਵਿੱਚ ਦੱਸਿਆ ਬਰਾਬਰ ਨੇ।
ਤੇ ਪੰਤਾਲੀ ਪਰਸੈਂਟ ਜਿਹੜੇ ਡਿਸਾਈਡਡ ਤੇ ਜਿਹੜੇ ਲੀਨਿੰਗ ਵੋਟਰਸ ਹੁੰਦੇ ਆ, ਉਹ ਐਨਡੀਪੀ ਨੂੰ ਵੀ ਬੈਕ ਕਰ ਰਹੇ ਆ। ਚੁਤਾਲੀ ਪਰਸੈਂਟ ਜਿਹੜੇ ਹੈਗੇ ਆ, ਉਹ ਕੰਜ਼ਰਵੇਟਿਵ ਨੂੰ ਬੈਕ ਕਰ ਰਹੇ ਆ। ਗ੍ਰੀਨ ਜਿਹੜੀ ਉਹ ਤੀਜੇ ਨੰਬਰ ਦੇ ਉੱਤੇ ਆ ਦਸ ਪਰਸੈਂਟ ਦੇ ਨਾਲ, ਤੇ ਜਿਹੜੇ ਗਰੁੱਪ ਨੇ ਉਹਨਾਂ ਦੇ ਵਿੱਚ। ਸੋ ਬੜੀ ਬੜੀ ਕਲੋਜ਼ ਰੇਸ ਦੱਸੀ ਜਾ ਰਹੀ ਹੈ ਵੀ ਬਹੁਤ ਨੇੜੇ ਦੀ ਟੱਕਰ ਆ ਦੋਹਾਂ ਪਾਰਟੀਆਂ ਦੇ ਵਿੱਚ। ਐਂਗਸ ਰੀਡ ਦੇ ਜਿਹੜੇ ਗੋਵਨ ਕੋਰਜ਼ਿਕੀ ਨੇ, ਡੇਵ ਕੋਰਜ਼ਿਕੀ ਨੇ, ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਔਰ ਰਾਈਡਿੰਗਸ ਵੀ ਹੁਣ ਹੌਲੀ ਹੌਲੀ ਇਹਨਾਂ ਨੇ ਸਪਸ਼ਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਪੰਜਾਂ ਦੇ ਵਿੱਚੋਂ ਇੱਕ ਰਿਸਪੋਂਡੈਂਟ ਜਿਹੜਾ ਸਰਵੇ ਦੇ ਵਿੱਚ ਅਨਡਿਸਾਈਡਡ ਦੱਸਿਆ ਗਿਆ। ਵੀਹ ਪਰਸੈਂਟ ਲੋਕ ਕਹਿੰਦੇ ਸਾਨੂੰ ਪਤਾ ਨਹੀਂ ਕਿਹਨੂੰ ਵੋਟ ਪਾਉਣੀ ਆ। ਦੋਵੇਂ ਪੋਲਸ ਜਿਹੜੀਆਂ ਹੈਗੀਆਂ, ਉਹਨਾਂ ਨੇ ਦੱਸਿਆ ਕਿ ਜਿਹੜੇ ਐਨਡੀਪੀ ਲੀਡਰ ਆ ਡੇਵਿਡ ਈਵੀ, ਉਹਨਾਂ ਦਾ ਥੋੜਾ ਜਿਹਾ ਕਹਿ ਲਓ ਕਿ ਵਾਧਾ ਆ, ਲੋਕ ਜ਼ਿਆਦਾ ਉਹਨਾਂ ਨੂੰ ਪਸੰਦ ਕਰਦੇ ਆ ਜੌਨ ਰਸਟਡ ਨਾਲੋਂ ਤੇ ਗ੍ਰੀਨ ਲੀਡਰ ਸੋਨੀਆ ਫੈਸਟਨਾਓ ਨਾਲੋਂ। ਡੇਵਿਡ ਈਵੀ ਦਾ ਥੋੜਾ ਜਿਹਾ ਦਬਦਬਾ ਕਹਿ ਲਓ ਜਾਂ ਲੋਕਾਂ ਦੇ ਵਿੱਚ ਪਪੂਲੈਰਿਟੀ ਜ਼ਿਆਦਾ, ਤੇ ਇਹਦਾ ਉਹਨਾਂ ਨੂੰ ਫਾਇਦਾ ਵੀ ਹੋ ਰਿਹਾ। ਐਂਗਸ ਰੀਡ ਦੇ ਵਿੱਚ ਜਿਹੜੇ ਲੋਕਾਂ ਨੇ ਕੰਸਰਨ ਇਹ ਦੱਸਿਆ ਕੁਝ ਲੋਕਾਂ ਨੇ ਕਿ ਜਿਹੜੇ ਉਹਨਾਂ ਦੇ ਜਿਹੜੇ ਜਿਹੜੇ ਕੁਝ ਚੀਜ਼ਾਂ ਨੇ, ਜਿਹੜੇ ਰਸਟਡ ਦੇ ਵਿਊ ਨੇ, ਉਹ ਇੱਕ ਇਸ਼ੂ ਨੇ ਲੋਕਾਂ ਦੇ ਲਈ, ਇੱਕ ਸਮੱਸਿਆ ਹੈ। ਹਾਲਾਂਕਿ ਉਹਨਾਂ ਨੇ ਇਹਨੂੰ ਕੋਈ ਕ੍ਰਾਈਸਿਸ ਨਹੀਂ ਦੱਸਿਆ। ਇਕਵੰਜਾ ਪਰਸੈਂਟ ਜਿਹੜੇ ਜਿਹਨਾਂ ਦਾ ਸਰਵੇ ਕੀਤਾ ਗਿਆ, ਉਹਨਾਂ ਨੇ ਕਿਹਾ ਵੀ ਟੂ ਐਕਸਟਰੀਮ ਆ। ਹੁਣ ਜੌਨ ਰਸਟਡ ਦੇ ਉੱਤੇ ਜਿਹੜੇ ਬੀਸੀ ਕੰਜ਼ਰਵੇਟਿਵ ਨੇ, ਉਹਨਾਂ ਦੇ ਉੱਤੇ ਇੱਕੋ ਹੀ ਗੱਲ ਕਹੀ ਜਾ ਰਹੀ ਹੈ ਵੀ ਜਿਹੜੇ ਸਿਰੇ ਦੇ ਸੱਜੇ ਪੱਖੀ ਲੋਕ ਨੇ, ਉਹ ਇਹਨਾਂ ਦੀ ਪਾਰਟੀ ਦੇ ਵਿੱਚ ਨੇ ਜਾਂ ਇਹਨਾਂ ਦੇ ਸਪੋਰਟਰ ਨੇ ਜਾਂ ਇਹਨਾਂ ਦੇ ਕੈਂਡੀਡੇਟ ਨੇ। ਇਹ ਗੱਲ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇਸ ਵੇਲੇ ਚਿੰਤਾ ਵੀ ਜਿਹੜੀ ਪੈਦਾ ਕਰ ਰਹੀ ਹੈ। ਪਰ ਦੂਜੇ ਪਾਸੇ ਉਹ ਕਹਿ ਰਹੇ ਆ ਜਿਹੜੇ ਜੌਨ ਰਸਟਡ ਨੇ, ਉਹ ਖਾਸ ਤੌਰ ਦੇ ਉੱਤੇ ਜੇ ਇਸ ਤਰੀਕੇ ਨਾਲ ਪ੍ਰੋਵਿੰਸ ਦੇ ਵਿੱਚ ਕੋਵਿਡ ਉੱਨੀ ਨੂੰ ਹੈਂਡਲ ਕੀਤਾ ਗਿਆ ਤੇ ਉਹ ਵੈਕਸੀਨ ਲਵਾਉਣ ਨੂੰ ਤੇ ਜਾਂ ਬਾਅਦ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਕਿ ਬੈਡ ਰਿਐਕਸ਼ਨ ਸੀਗਾ ਸ਼ਾਟ ਦਾ, ਉਹਨੂੰ ਕਿਹਾ ਕਿ ਬੀ ਸੀ ਐਨ ਡੀ ਪੀ ਉਹ ਕਹਿੰਦੇ ਐਕਸਟਰੀਮ ਨੈਰੇਟਿਵ ਲੈ ਕੇ ਜਾ ਰਹੀ ਹੈ, ਜਿਹੜੇ ਕਨਸਪੀਰੇਸੀ ਨੈਰੇਟਿਵਸ ਆ, ਤੇ ਆਪਣੇ ਆਪ ਨੂੰ ਉਧਰ। ਹੁਣ ਦੋਵਾਂ ਦੇ ਵਿੱਚ ਇਸ ਵੇਲੇ ਲਗਭਗ ਬਰਾਬਰ ਦੀ ਟੱਕਰ ਆ। ਬੜੀ ਦਿਲਚਸਪ ਐਤਕੀ ਇਹ ਮੁਕਾਬਲਾ ਆ। ਉਹ ਪਾਰਟੀ ਜਿਹਦਾ ਪਿਛਲੀ ਵਾਰੀ ਕੋਈ ਵੀ ਐਮਐਲਏ ਨਹੀਂ ਸੀ, ਇਸ ਵਾਰੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਆਪਣੀ ਸਰਕਾਰ ਬਣਾ ਲਵੇ। ਅਗਲੀ ਗੱਲਬਾਤ ਦੋਸਤੋ ਜਿਹੜੀ ਉਹ ਕ੍ਰੋਮਿੰਗ ਬਾਰੇ ਆ। ਕ੍ਰੋਮਿੰਗ ਕਹਿੰਦੇ ਬਹੁਤ ਵੱਡਾ ਇਸ਼ੂ ਆ ਇਸ ਵੇਲੇ ਕੈਨੇਡਾ ਦੇ ਵਿੱਚ, ਖਾਸ ਕਰ ਨੌਜਵਾਨਾਂ ਦੇ ਵਿੱਚ। ਕ੍ਰੋਮਿੰਗ ਹੈ ਕੀ ਆ? ਕ੍ਰੋਮਿੰਗ ਨਾ ਇੱਕ ਬੜੀ ਡੇਂਜਰਸ ਪ੍ਰੈਕਟਿਸ ਆ, ਇੱਕ ਬੜਾ ਇੱਕ ਤਰੀਕਾ ਆ ਜਿਹਦੇ ਵਿੱਚ ਲੋਕ ਫਿਊਮਸ ਨੂੰ ਇਨਹੇਲ ਕਰਦੇ, ਜਿਹੜਾ ਨਾ ਜਿਹੜੀ ਸਮੈਲ ਲੈਂਦੇ ਆ ਉਹਨੂੰ, ਉਹਦੀ ਉਹਦੇ ਨਾਲ ਨਸ਼ਾ ਕਰਦੇ ਆ। ਜਿਹਦਾ ਪੇਂਟ ਆ, ਤੁਸੀਂ ਨਵਾਂ ਪੇਂਟ ਲਿਆ ਕੇ ਉਹਦਾ ਡੱਬਾ ਖੋਲ੍ਹੋ, ਉਹਦੇ ਵਿੱਚੋਂ ਇੱਕ ਸਮੈਲ ਆਉਂਦੀ ਆ। ਉਹ ਜਿਹੜੇ ਫਿਊਮਸ ਹੁੰਦੇ ਨੇ ਜਿਹੜੇ ਉਹਦੇ ਵਿੱਚੋਂ ਮਤਲਬ ਬਾਹਰ ਆਉਂਦੇ ਆ, ਜਾਂ ਡਿਓਡਰੈਂਟਸ ਨੇ ਜਿਹੜੇ ਆਪਾਂ ਬਾਡੀ ਦੇ ਉੱਤੇ ਪਾਉਂਦੇ ਆ, ਜਾਂ ਕਲੀਨਜ਼ਰ ਨੇ ਕੋਈ ਸਾਫ਼ ਕਰਨ ਵਾਲੇ ਪ੍ਰੋਡਕਟ ਹੁੰਦੇ ਆ, ਆਪਣੇ ਆਪ ਨੂੰ ਹਾਈ ਕਰਨ ਦੇ ਲਈ, ਆਪਣੇ ਆਪ ਨੂੰ ਐਕਟਿਵ ਕਰਨ ਦੇ ਲਈ, ਇੱਕ ਤਰੀਕੇ ਦਾ ਨਸ਼ਾ ਕਰਨ ਦੇ ਲਈ ਉਹਨਾਂ ਚੀਜ਼ਾਂ ਦੀ ਸਮੈਲ ਲੈਂਦੇ ਆ ਲੋਕ। ਜਿੱਦਾਂ ਪੈਟਰੋਲ ਦੀ ਸਮੈਲ ਹੁੰਦੀ ਆ, ਜਿਹੜਾ ਆਪਣੇ ਇਹਦੀ ਗੈਸੋਲੀਨ ਦੀ ਸਮੈਲ ਹੁੰਦੀ, ਜੇ ਇਸ ਤਰੀਕੇ ਦੇ ਨਾਲ ਇਸ ਕਿਸਮ ਦੀ ਸਮੈਲ ਪੇਂਟ ਦੇ ਵਿੱਚੋਂ ਜਾਂ ਜਿਹੜੀ ਅਲਕੋਹਲ ਹੁੰਦੀ ਆ, ਜਿਹੜੀ ਕਈ ਵਾਰੀ ਕਲੀਨਜ਼ਰ ਹੁੰਦੇ ਕਈ ਕਿਸਮ ਦੇ, ਉਹਦੇ ਵਿੱਚ ਇਥਾਈਲ ਅਲਕੋਹਲ ਪਾਈ ਹੁੰਦੀ ਆ, ਉਹਨਾਂ ਚੀਜ਼ਾਂ ਦੀ ਸਮੈਲ ਲੈ ਰਹੇ ਆ ਤਾਂ ਕਿ ਹਾਈ ਹੋ ਸਕਣ। ਇਹ ਇੱਕ ਨਵਾਂ ਰੁਝਾਨ ਦੱਸਿਆ ਜਾ ਰਿਹਾ ਆ। ਬਹੁਤ ਸਾਰੀਆਂ ਕਾਮਨ ਆਈਟਮਸ ਨੇ ਜਿਹੜੇ ਖਾਸ ਕਰ ਟੀਨਸ ਯੂਜ਼ ਕਰ ਰਹੇ ਆ, ਜਿਵੇਂ ਮੈਟੈਲਿਕ ਪੇਂਟ ਆ, ਹੇਅਰ ਸਪਰੇਅ ਆ, ਨੇਲ ਪਾਲਿਸ਼ ਆ, ਜਾਂ ਉਹਨੂੰ ਇਨਹੇਲ ਕਰ ਰਹੇ ਆ ਨੱਕ ਦੇ ਰਾਹੀਂ ਜਾਂ ਮੂੰਹ ਦੇ ਰਾਹੀਂ ਉਹਨੂੰ ਅੰਦਰ ਲੈ ਕੇ ਜਾ ਰਹੇ, ਉਹਦਾ ਉਹਦਾ ਇੱਕ ਨਸ਼ਾ ਹੋ ਰਿਹਾ, ਹਾਈ ਹੁੰਦੇ ਆ ਇਹ। ਇਹ ਪਪੂਲਰ ਇਸ ਕਰਕੇ ਹੋ ਰਿਹਾ ਕਿ ਜਿਹੜੀ ਕ੍ਰੋਮਿੰਗ ਕਿਹਾ ਜਾ ਰਿਹਾ ਇਹਨੂੰ, ਕਿ ਕ੍ਰੋਮਿੰਗ ਕੋਈ ਵੱਡੀ ਚੀਜ਼ ਨਹੀਂ ਆ ਇਹ, ਇਹਦਾ ਕੋਈ ਮਾੜੀ ਨਹੀਂ ਵੀ ਕਿ ਇਹ ਕਿਹੜਾ ਇਲੀਗਲ ਆ। ਪੇਂਟ ਦਾ ਡੱਬਾ ਖੋਲ੍ਹ ਕੇ ਉਹਦੀ ਸਮੈਲ ਲੈਣ ਨਾਲ ਕੀ ਹੋ ਜਾਊਗਾ, ਵੀ ਉਹ ਕੋਈ ਥੋੜ੍ਹਾ ਗੈਰ ਕਾਨੂੰਨੀ ਚੀਜ਼ ਆ, ਤੁਸੀਂ ਨਸ਼ਾ ਕਰ ਰਹੇ ਹੋ। ਤੇ ਜੇ ਇਹ ਚੀਜ਼ ਗੈਰ ਕਾਨੂੰਨੀ ਨਹੀਂ, ਇਹਦਾ ਮਤਲਬ ਉਹਦਾ ਨੁਕਸਾਨ ਵੀ ਨਹੀਂ ਆ। ਵੀ ਇਹਨੂੰ ਤਾਂ ਤੁਸੀਂ ਆਰਾਮ ਨਾਲ ਘਰ ਦੇ ਵਿੱਚ ਨੇਲ ਪਾਲਿਸ਼ ਜਾਂ ਨੇਲ ਪਾਲਿਸ਼ ਨੂੰ ਰਿਮੂਵ ਕਰਨ ਵਾਲਾ ਜਿਹੜਾ ਜਾਂ ਕੋਈ ਕਲੀਨਜ਼ਰ ਆ ਇੱਦਾਂ ਦਾ, ਉਸ ਚੀਜ਼ ਦੀ ਸਮੈਲ ਲੈਣਾ ਤਾਂ ਕਿੰਨਾ ਕੁ ਗੈਰ ਕਾਨੂੰਨੀ ਕੰਮ ਹੋ ਸਕਦਾ। ਪਰ ਹੁਣ ਜਿਹੜੇ ਮਾਹਰ ਆ ਉਹ ਕਹਿੰਦੇ ਆ ਕਿ ਇਹਦਾ ਸ਼ਾਰਟ ਟਰਮ ਇਫੈਕਟ ਹੋ ਸਕਦਾ ਤੁਹਾਡੇ ਤੇ, ਡਿਜ਼ੀਨੈਸ ਹੋ ਸਕਦੀ ਹੈ, ਯੂਫੋਰੀਆ ਹੋ ਸਕਦਾ, ਜਾਂ ਤੁਹਾਨੂੰ ਜਿਹੜਾ ਆ ਬੋਲਣ 'ਚ ਦਿੱਕਤ ਹੋ ਸਕਦੀ ਆ, ਜਾਂ ਇਹਦੇ ਕੁਛ ਲੋਕ ਤੇ ਇੱਥੇ ਤੱਕ ਵੀ ਕਹਿੰਦੇ ਇਹਦੇ ਨਾਲ ਸੀਰੀਅਸ ਹੈਲਥ ਪ੍ਰੋਬਲਮਸ ਹੋ ਸਕਦੀਆਂ, ਸੀਜ਼ਰਸ ਹੋ ਸਕਦੇ ਆ, ਹਾਰਟ ਡੈਮੇਜ ਹੋ ਸਕਦਾ, ਤੁਹਾਡੀ ਮੌਤ ਵੀ ਹੋ ਸਕਦੀ ਹੈ। ਮਤਲਬ ਕੀ ਆ ਕਿ ਲੋਕ ਜੇ ਇਸ ਚੀਜ਼ ਨੂੰ ਖਤਰਨਾਕ ਨਹੀਂ ਸਮਝ ਰਹੇ, ਖਾਸ ਕਰ ਟੀਨੇਜਰਸ, ਹੋ ਉਹਦੇ ਨਾਲ ਨਸ਼ਾ ਰਿਹਾ, ਸਵਾਦ ਆ ਰਿਹਾ ਉਹਦੇ ਵਿੱਚੋਂ, ਦਿਮਾਗ ਨੂੰ ਮਤਲਬ ਇੱਕ ਤਸੱਲੀ ਮਿਲ ਰਹੀ ਆ, ਤੇ ਮੰਨਿਆ ਇਹ ਜਾ ਰਿਹਾ ਕਿ ਕਿਉਂਕਿ ਕਿਉਂਕਿ ਇਹਦੇ ਵਿੱਚ ਕੋਈ ਚੀਜ਼ ਗੈਰ ਕਾਨੂੰਨੀ ਕਾਨੂੰਨੀ ਨਹੀਂ ਆ, ਇਸ ਕਰਕੇ ਇਹਦਾ ਨੁਕਸਾਨ ਵੀ ਕੋਈ ਨਹੀਂ। ਪਰ ਮਾਹਰ ਕਹਿੰਦੇ ਇਹਦੇ ਨੁਕਸਾਨ ਬਹੁਤ ਆ ਤੇ ਲੰਬਾ ਸਮਾਂ ਨੁਕਸਾਨ ਹੁੰਦੇ ਆ। ਜਿਹੜਾ ਲੌਂਗ ਟਰਮ ਡੈਮੇਜ ਆ, ਰੈਗੂਲਰ ਕ੍ਰੋਮਿੰਗ ਅਸਲ ਦੇ ਵਿੱਚ ਤੁਹਾਡਾ ਬ੍ਰੇਨ ਡੈਮੇਜ ਕਰ ਸਕਦੀ ਹੈ, ਜਾਂ ਤੁਹਾਡੀ ਮੈਮਰੀ ਪ੍ਰੋਬਲਮਸ ਆ ਸਕਦੀਆਂ, ਤੁਹਾਡੇ ਮੂਡ ਡਿਸਆਰਡਰ ਹੋ ਸਕਦੇ ਆ, ਜਾਂ ਤੁਹਾਡੇ ਜਿਹੜੇ ਆਰਗਨਸ ਨੇ ਜਿਹੜੇ ਲਿਵਰ ਜਾਂ ਕਿਡਨੀ ਉਹਨੂੰ ਡੈਮੇਜ ਕਰ ਸਕਦੇ ਆ। ਕਈ ਅਨਪ੍ਰੈਡਿਕਟੇਬਲ ਡੇਂਜਰ ਨੇ ਇਹਦੇ ਨਾਲ, ਜਿਹੜੇ ਜਿਹੜੇ ਇਹਦੇ ਕ੍ਰੋਮਿੰਗ ਦੇ ਸਿੰਗਲ ਸੈਸ਼ਨ ਆ, ਉਹ ਆਪਣੇ ਆਪ ਦੇ ਵਿੱਚ ਹੀ ਮਤਲਬ ਮੌਤ ਵੱਲੋਂ ਲਿਜਾ ਸਕਦੇ ਆ ਤੁਹਾਨੂੰ, ਕਿ ਜਿਹੜਾ ਪ੍ਰੈਡਿਕਟ ਨਹੀਂ ਕੀਤਾ ਜਾ ਸਕਦਾ। ਸੋ ਜਿਹੜੀਆਂ ਯੰਗ ਡੈਥਸ ਨੇ ਇੱਥੇ, ਕੁਛ ਕਿਡਸ ਜਿਹੜੇ ਨੇ ਗਿਆਰਾਂ ਗਿਆਰਾਂ ਸਾਲ ਤੱਕ, ਉਹਨਾਂ ਵਿੱਚ ਵੀ ਇਹਦਾ ਮਾਰੂ ਪ੍ਰਭਾਵ ਦੇਖਿਆ ਗਿਆ, ਜਾਂ ਕੁਛ ਕੇਸਿਸ ਦੇ ਵਿੱਚ ਦੱਸਦੇ ਆ ਕਿ ਮੌਤ ਵੀ ਲੋਕਾਂ ਦੀ ਇਹਦੇ ਨਾਲ ਹੋਈ ਹੈ। ਸੋ ਇਹ ਕ੍ਰੋਮਿੰਗ ਜਿਹਨੂੰ ਇਹ ਕਿਹਾ ਜਾ ਰਿਹਾ ਕਿ ਇਹਦਾ ਨੁਕਸਾਨ ਕੋਈ ਨਹੀਂ, ਇਹਦਾ ਬਹੁਤ ਨੁਕਸਾਨ ਆ। ਸ਼ਾਰਟ ਟਰਮ ਨੁਕਸਾਨ ਇਮੀਡੀਏਟਲੀ ਵੀ ਤੁਹਾਨੂੰ ਕੁਛ ਹੋ ਸਕਦਾ, ਤੇ ਲੌਂਗ ਟਰਮ ਨੁਕਸਾਨ ਤਾਂ ਇਹਦੇ ਹੈਗੇ ਹੀ ਆ। ਇਹਨੂੰ ਜਿੱਥੇ ਕਿਤੇ ਵੀ ਕੋਈ ਇੱਦਾਂ ਦਾ ਗੱਲ ਕੰਮ ਕਰਦਾ, ਉਹਨੂੰ ਅਵੋਇਡ ਕਰਨਾ ਚਾਹੀਦਾ ਜਾਂ ਉਹਨੂੰ ਇਹਦੇ ਨੁਕਸਾਨਾਂ ਬਾਰੇ ਦੱਸਣਾ ਜ਼ਰੂਰ ਚਾਹੀਦਾ। ਅਗਲੀ ਗੱਲਬਾਤ ਦੋਸਤੋ ਇੱਕ ਟਰੈਵਲ ਇੰਸ਼ੋਰੈਂਸ ਨਾਲ ਸੰਬੰਧਿਤ ਆ। ਕੋਲਿਨ ਕ੍ਰੇਨ ਇੱਕ ਵਿਅਕਤੀ ਦਾ ਨਾਂ ਆ, ਇਹ ਕਾਲਨ ਕ੍ਰੇਨ ਅਲਬਰਟਾ ਦਾ ਰਹਿਣ ਵਾਲਾ ਆ, ਕੈਨੇਡਾ ਦਾ ਇੱਥੇ ਦਾ, ਤੇ ਇਹ ਇਸ ਵੇਲੇ ਯੁਗਾਂਡਾ ਦੇ ਇੱਕ ਹਸਪਤਾਲ ਦੇ ਵਿੱਚ ਫਸਿਆ ਪਿਆ। ਦੋ ਮਹੀਨੇ ਤੋਂ ਜ਼ਿਆਦਾ ਹੋ ਗਏ ਆ, ਕਿਉਂਕਿ ਮੈਡੀਕਲ ਬਿੱਲ ਬਹੁਤ ਜ਼ਿਆਦਾ ਆ ਗਿਆ ਦਾ ਉੱਥੇ। ਅਸੀਂ ਜਦੋਂ ਕਿਤੇ ਟਰੈਵਲ ਕਰਦੇ ਹਾਂ, ਉਸ ਵੇਲੇ ਕਦੇ ਵੀ ਨਾ ਭੁੱਲੋ ਕਿ ਟਰੈਵਲ ਇੰਸ਼ੋਰੈਂਸ ਤੁਹਾਡੇ ਕੋਲ ਹੋਣਾ ਚਾਹੀਦਾ। ਉਹ ਆਪਣੇ ਅਫਰੀਕਾ ਦੇ ਵਿੱਚ ਜੂਨ ਦੇ ਵਿੱਚ ਕਿਸੇ ਬਿਜ਼ਨਸ ਟ੍ਰਿਪ ਦੇ ਉੱਤੇ ਉੱਥੇ ਗਿਆ ਸੀ ਤੇ ਇੱਕ ਉਹ ਇੰਡੀਪੈਂਡੈਂਟ ਕੰਟਰੈਕਟਰ ਆ, ਪਰ ਉੱਥੇ ਜਾ ਕੇ ਮਤਲਬ ਟਰੈਵਲ ਜਾਂ ਮੈਡੀਕਲ ਇੰਸ਼ੋਰੈਂਸ ਜਿਹੜਾ ਲਿਆ ਨਹੀਂ। ਉਹ ਇਸ ਕਰਕੇ ਨਹੀਂ ਲਿਆ ਕਿ ਪਹਿਲਾਂ ਵੀ ਕਈ ਵਾਰੀ ਜਾਂਦੇ ਸੀ, ਲੈਂਦੇ ਨਹੀਂ, ਜਾਓ ਤੇ ਜਾ ਕੇ ਆ ਜਾਓ, ਕੋਈ ਇਹਦੀ ਲੋੜ ਲੱਗਦੀ ਨਹੀਂ ਤੇ ਬੰਦਾ ਵੈਸੇ ਹੀ ਆ ਜਾਂਦਾ। ਹੌਸਪੀਟਲਾਈਜ਼ ਉਹ ਬਿਮਾਰ ਹੋ ਗਿਆ ਉੱਥੇ। ਜਦੋਂ ਕੁਛ ਹਫ਼ਤੇ ਨੂੰ ਉੱਥੇ ਹੋਏ, ਉਹ ਕਹਿੰਦੇ ਕਾਫੀ ਜ਼ਿਆਦਾ ਬਿਮਾਰ ਹੋ ਗਿਆ, ਬਿਮਾਰ ਹੋ ਗਿਆ, ਹਸਪਤਾਲ ਤੇ ਜਾਣਾ ਹੀ ਪੈਣਾ। ਉਹ ਹਸਪਤਾਲ ਉੱਥੇ ਚਲੇ ਗਏ ਤੇ ਉਹ ਤੋਂ ਬਾਅਦ ਉਹਨੂੰ ਡਾਇਗਨੋਸ ਕੀਤਾ ਕਿ ਇਹਨੂੰ ਮਲੇਰੀਆ ਹੋ ਗਿਆ, ਵੀ ਬਹੁਤ ਖਤਰਨਾਕ ਕਿਸਮ ਦਾ, ਮਤਲਬ ਸਵੀਅਰ ਮਲੇਰੀਆ ਹੋ ਗਿਆ। ਮਲੇਰੀਆ ਮਲੇਰੀਆ ਤੋਂ ਬਾਅਦ ਕੰਪਲਿਕੇਸ਼ਨਸ ਆਉਣੀਆਂ ਸ਼ੁਰੂ ਹੋ ਗਈਆਂ। ਕੰਪਲਿਕੇਸ਼ਨਸ ਕੀ ਆਈਆਂ? ਕਿਡਨੀ ਫੇਲ ਹੋ ਗਈਆਂ। ਕਿਡਨੀ ਫੇਲ ਹੋ ਗਈਆਂ ਤੇ ਉਹ ਮਤਲਬ ਕੋਮਾ ਦੇ ਵਿੱਚ ਚਲਿਆ ਗਿਆ ਛੇ ਹਫ਼ਤਿਆਂ ਦੇ ਲਈ। ਉਹ ਤੋਂ ਬਾਅਦ ਉਹਨੂੰ ਡਾਇਲਿਸਿਸ ਕਰਨਾ ਪਿਆ ਵੀ ਜੇ ਇਹਨੂੰ ਬਚਾਉਣਾ ਭਾਈ ਇਹਦਾ ਡਾਇਲਿਸਿਸ ਕਰੋ। ਫਿਰ ਡਾਇਲਿਸਿਸ ਹੋਇਆ। ਉਹ ਸਾਰਾ ਕੁਝ ਕਰਨ ਤੋਂ ਬਾਅਦ ਜਦੋਂ ਮਤਲਬ ਉਹ ਠੀਕ ਠਾਕ ਹੋਇਆ ਤੇ ਉਹਦਾ ਜਿਹੜਾ ਉਹਨੂੰ ਬਿੱਲ ਮਿਲਿਆ ਉਹ ਤੀਹ ਹਜ਼ਾਰ ਡਾਲਰ ਦਾ ਮਿਲਿਆ। ਹੁਣ ਤੀਹ ਹਜ਼ਾਰ ਡਾਲਰ ਜਿੰਨਾ ਚਿਰ ਉਹ ਉੱਥੇ ਰਿਹਾ, ਉਹਦਾ ਤੀਹ ਹਜ਼ਾਰ ਡਾਲਰ ਤਾਂ ਉਹਦੇ ਕੋਲੇ ਹੈ ਨਹੀਂ। ਦੂਜੀ ਫਿਰ ਆਪਸ਼ਨ ਇੰਸ਼ੋਰੈਂਸ ਹੁੰਦੀ, ਇੰਸ਼ੋਰੈਂਸ ਵੀ ਉਹਦੇ ਕੋਲੇ ਹੈ ਨਹੀਂ। ਉਹ ਹਸਪਤਾਲ ਵਾਲੇ ਕਹਿੰਦੇ ਕਿ ਅਸੀਂ ਜਾਣ ਨਹੀਂ ਦੇਣਾ ਜਿੰਨਾ ਚਿਰ ਘੱਟੋ ਘੱਟ ਅੱਧਾ ਬਿੱਲ ਨਹੀਂ ਦਿੰਦਾ, ਤੇ ਅੱਧਾ ਬਿੱਲ ਦੇ ਕੇ ਜਾਓ ਤੇ ਬਾਕੀ ਬਿੱਲ ਦੀਆਂ ਬਣਾਓ ਪੇਮੈਂਟਾਂ, ਨਹੀਂ ਤਾਂ ਅਸੀਂ ਇੱਥੋਂ ਨਹੀਂ ਜਾਣ ਦੇਣਾ। ਦੋ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਯੁਗਾਂਡਾ ਦੇ ਹਸਪਤਾਲ ਦੇ ਵਿੱਚ ਅਲਬਰਟਾ ਤਾਂ ਇਹ ਬੰਦਾ ਫਸਿਆ ਪਿਆ। ਤੇ ਜਿਹੜਾ ਸਿੱਖਿਆ ਇਹ ਵੀ ਹੈ ਦੂਜਿਆਂ ਨੂੰ ਕਿ ਟਰੈਵਲ ਇੰਸ਼ੋਰੈਂਸ ਜਾਂ ਇਹ ਜਿਹੜਾ ਮੈਡੀਕਲ ਇੰਸ਼ੋਰੈਂਸ ਹੁੰਦਾ, ਇਹ ਤੋਂ ਬਿਨਾਂ ਕਦੇ ਵੀ ਕਿਤੇ ਟਰੈਵਲ ਨਾ ਕਰੋ। ਹਸਪਤਾਲ ਉਹਨੂੰ ਜਾਣ ਨਹੀਂ ਦੇ ਰਿਹਾ ਯੁਗਾਂਡਾ ਦੇ ਵਿੱਚ, ਘੱਟੋ ਘੱਟ ਅੱਧਾ ਬਿੱਲ ਪੇ ਕਰੋ ਹੁਣ। ਤੇ ਹੁਣ ਉਹਦੇ ਕੋਲ ਫੰਡ ਹੈ ਨਹੀਂ ਗੇ, ਤੇ ਫੰਡ ਹੈ ਨਹੀਂ, ਮੈਡੀਕਲ ਇੰਸ਼ੋਰੈਂਸ ਵੀ ਹੈ ਨਹੀਂ, ਜਿੱਦਾਂ ਪਹਿਲਾਂ ਦੱਸਿਆ, ਜਿੱਥੋਂ ਕਿ ਅਸਲ ਸਮੱਸਿਆ ਸ਼ੁਰੂ ਹੁੰਦੀ ਹੈ। ਟਰੈਵਲ ਐਕਸਪਰਟ ਇਸ ਵੇਲੇ ਵਾਰਨ ਕਰ ਰਹੇ ਆ ਤੇ ਯਾਦ ਵੀ ਕਰਾ ਰਹੇ ਆ ਲੋਕਾਂ ਨੂੰ ਕਿ ਤੁਸੀਂ ਜਦੋਂ ਵੀ ਕੋਈ ਟ੍ਰਿਪ ਅਰੇਂਜ ਕਰਦੇ ਆ, ਮੈਡੀਕਲ ਬਿੱਲ ਤੋਂ ਬਚਣ ਦੇ ਲਈ ਆਪਣਾ ਇੰਸ਼ੋਰੈਂਸ ਕਰਾ ਕੇ ਜਾਓ। ਜਿਹੜਾ ਹਸਪੀਟਲ ਆ ਉਹ ਉਹਨੂੰ ਛੱਡਣ ਲਈ ਤਿਆਰ ਆ ਜੇਕਰ ਪੰਜਾਹ ਪਰਸੈਂਟ ਬਿੱਲ ਉਹਦਾ ਦਿੱਤਾ ਜਾਵੇ ਤੇ ਬਾਕੀ ਜਿਹੜੀਆਂ ਪੇਮੈਂਟ ਪਲਾਨਸ ਬਣਾਈਆਂ ਜਾਣ, ਤਾਂ ਉਹ ਕਹਿੰਦੇ ਅਸੀਂ ਛੱਡ ਸਕਦੇ ਹਾਂ। ਹੁਣ ਗੋ ਫੰਡ ਮੀ ਪੇਜ ਉਹਨੂੰ ਉਹਦੇ ਉੱਤੇ ਜਾ ਕੇ ਉਹ ਮਤਲਬ ਬਣਾਉਣਾ ਪਿਆ ਤੇ ਇੰਟਰਨੈਸ਼ਨਲ ਹਸਪੀਟਲ ਕੈਂਪਲਾ ਦੇ ਵਿੱਚ, ਯੁਗਾਂਡਾ ਦੇ ਵਿੱਚ ਇਹ ਵਿਅਕਤੀ ਐਡਮਿੰਟਨ ਦਾ, ਅਲਬਰਟਾ ਦਾ ਬਿੱਲ ਨਾ ਦੇਣ ਕਰਕੇ ਉੱਥੇ ਜਿਹੜਾ ਉਹ ਫਸਿਆ ਪਿਆ ਹੈ। ਤੇ ਜਿਹੜਾ ਦੂਜਿਆਂ ਦੇ ਲਈ ਵੀ ਇਹ ਇੱਕ ਸਿੱਖਿਆ ਆ ਕਿ ਉਹਨਾਂ ਨੇ, ਕ੍ਰੇਨ ਨੇ ਹੁਣ ਆਪਣੇ ਲਈ ਗੋ ਫੰਡ ਮੀ ਪੇਜ ਕ੍ਰੀਏਟ ਕੀਤਾ ਹੈ ਵੀ ਕੋਈ ਡੋਨੇਟ ਕਰੋ, ਮੇਰਾ ਬਿੱਲ ਪੇ ਕਰੋ ਤੇ ਮੈਨੂੰ ਇੱਥੋਂ ਛਡਾਓ ਜਿਹੜੀ ਗਲੋਬਲ ਅਫੇਅਰ ਕੈਨੇਡਾ ਆ, ਉਹ ਵੀ ਕੁਝ ਸਪੋਰਟ ਇਸ ਮਾਮਲੇ ਦੇ ਵਿੱਚ ਦੇ ਰਹੀ ਹੈ। ਵੱਡੇ ਸੰਕਟ ਦੇ ਵਿੱਚ ਇਹ ਵਿਅਕਤੀ ਘਿਰ ਗਿਆ ਤੇ ਜਿੱਥੇ ਇਹਦੀ ਮਦਦ ਕੀਤੀ ਜਾ ਸਕਦੀ, ਗੋ ਫੰਡ ਮੀ ਪੇਜ ਦੇ ਉੱਤੇ ਜਾ ਕੇ ਉੱਥੇ ਨਾਲ ਸਿੱਖਿਆ ਵੀ ਹੈ ਕਿ ਮੈਡੀਕਲ ਇੰਸ਼ੋਰੈਂਸ ਬਿੱਲ ਤੇ ਟਰੈਵਲ ਇੰਸ਼ੋਰੈਂਸ ਬਿੱਲ ਤੋਂ ਬਿਨਾਂ ਕਦੇ ਵੀ ਕਿਤੇ ਨਾ ਜਾਓ। ਅੰਟਾਰੀਓ ਦੇ ਵਿੱਚ ਕਾਰਾਂ ਚੋਰੀ ਬਾਰੇ ਅਗਲੀ ਗੱਲਬਾਤ ਕਰਨੀ ਹੈ। ਕਾਰਾਂ ਚੋਰੀ ਅੰਟਾਰੀਓ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ, ਕਈ ਵਾਰੀ ਇਹਦੇ ਉੱਤੇ ਗੱਲ ਹੋਈ ਹੈ। ਪਿਛਲੇ ਦਿਨਾਂ ਦੇ ਵਿੱਚ ਇੱਕ ਇੰਸੀਡੈਂਟ ਸਾਹਮਣੇ ਆਇਆ ਸੀ, ਇੱਕ ਵੀਡੀਓ ਸਾਹਮਣੇ ਆਈ ਸੀ ਕਿ ਜਿਹੜੀ ਪੋਰਸ਼ ਸੀਗੀ ਕਾਰ, ਉਹਨੂੰ ਚੋਰੀ ਕੀਤਾ ਗਿਆ ਸੀ ਤੇ ਉਸ ਮਾਮਲੇ ਦੇ ਵਿੱਚ ਹੁਣ ਕੁਝ ਲੋਕਾਂ ਨੂੰ ਅਰੈਸਟ ਕੀਤਾ ਗਿਆ ਹੈ। ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇੱਕ ਜਿਹੜੀ ਔਰਤ ਸੀ ਉਹ ਮਿਸੀਸਾਗਾ ਦੇ ਡਰਾਈਵੇ ਦੇ ਵਿੱਚੋਂ ਪੋਰਸ਼ ਚੋਰੀ ਕਰ ਰਹੀ ਸੀ ਤੇ ਉਹਨੂੰ ਓਨਰ ਨੂੰ ਹਿੱਟ ਕਰ ਰਹੀ ਸੀ। ਜਦੋਂ ਕਿ ਉਹ ਬਚਣ ਦੀ ਕੋਸ਼ਿਸ਼ ਕੀਤੀ ਉਹਨੇ, ਬਾਅਦ ਦੇ ਵਿੱਚੋਂ ਪਤਾ ਲੱਗ ਗਿਆ ਵੀ ਕਿੱਥੇ ਦੀ ਕੌਣ ਸੀਗਾ ਤੇ ਔਰਤ ਬਾਰੇ ਵੀ ਪਤਾ ਲੱਗ ਗਿਆ ਸੀਗਾ। ਲੋਕੇਸ਼ਨ ਤੇ ਡੇਟ ਜਿਹੜੀ ਸੀਗੀ, ਇਨਸੀਡੈਂਟ ਇਹ ਸਤੰਬਰ ਛੇ ਨੂੰ ਵਿੰਸਟਨ ਚਰਚਿਲ ਬੁਲੇਵਰਡ ਦੇ ਨੇੜੇ ਵਾਪਰਿਆ ਸੀ, ਅਲਿੰਗਟਨ ਐਵਨਿਊ ਦੇ ਉੱਤੇ ਮਿਸੀਸਾਗਾ ਦੇ ਵਿੱਚ। ਹੁਣ ਇਸ ਮਾਮਲੇ ਦੇ ਵਿੱਚ ਜਦੋਂ ਇਹ ਹੋਇਆ ਸੀ, ਜਿਹੜਾ ਉਹਨਾਂ ਨੇ ਦੇਖਿਆ ਸੀ ਕਿ ਪੋਰਸ਼ ਦੇਖੀ ਸੀ ਉੱਥੇ ਇੱਕ ਜਿਹੜਾ ਆਟੋ ਟਰੇਡਰ ਦੇ ਉੱਤੇ, ਜਦੋਂ ਉਹ ਉੱਥੇ ਪਹੁੰਚੇ ਤੇ ਉੱਥੇ ਜਾ ਕੇ ਉਹਨਾਂ ਨੇ ਉਹਨੂੰ ਚੋਰੀ ਕੀਤਾ ਤੇ ਉਹ ਓਨਰ ਦੇ ਨਾਲ ਹਿੱਟ ਹੋ ਗਏ, ਜਿਹੜਾ ਕਿ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਸੀ। ਪਹਿਲਾ ਅਰੈਸਟ ਹੋਈ ਸੀ, ਵੀਡੀਓ ਇਹ ਵਾਇਰਲ ਹੋ ਗਈ। ਵੀਡੀਓ ਦੇ ਵਿੱਚ ਪਤਾ ਲੱਗਿਆ ਅਠਾਰਾਂ ਸਾਲਾਂ ਦੀ ਇਹ ਔਰਤ ਸੀਗੀ, ਸਾਰਾ ਬਾਦਸ਼ਾਹ ਇਹਦਾ ਨਾਂ ਸੀਗਾ ਤੇ ਉਹ ਆਪਣੇ ਆਪ ਹੀ ਪੁਲਿਸ ਸਟੇਸ਼ਨ ਦੇ ਵਿੱਚ ਆ ਗਈ ਤੇ ਉੱਥੇ ਆ ਕੇ ਉਹਨੇ ਕਹਿ ਦਿੱਤਾ ਕਿ ਮੈਂ ਇਹ ਕੰਮ ਕੀਤਾ, ਉਹਦੇ ਉੱਤੇ ਚਾਰਜ ਲਾਏ ਗਏ ਸੀਗੇ। ਹੁਣ ਉਸ ਮਾਮਲੇ ਦੇ ਵਿੱਚ ਐਡੀਸ਼ਨਲ ਅਰੈਸਟ ਹੋਈ ਆ। ਉਹਦੇ ਵਿੱਚ ਕੁਝ ਹੋਰ ਲੋਕ ਜਿਹੜੇ ਆ, ਜਿਨ੍ਹਾਂ ਦੇ ਵਿੱਚ ਦੋ ਯੰਗ ਇੰਡੀਵਿਜੂਅਲ ਦੱਸੇ ਜਾ ਰਹੇ ਆ, ਇਸੇ ਕਨੈਕਸ਼ਨ ਦੇ ਵਿੱਚ ਉਹਨਾਂ ਨੂੰ ਫੜਿਆ ਗਿਆ। ਇਹ ਦੱਸਿਆ ਜਾ ਰਿਹਾ ਕਿ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਆ, ਜਿਹੜਾ ਆਰਗੇਨਾਈਜ਼ਡ ਕ੍ਰਾਈਮ ਗਰੁੱਪ ਪੁਲਿਸ ਮੰਨਦੀ ਆ ਕਿ ਜਿਹੜਾ ਇਹ ਇੰਡੀਵਿਜੂਅਲ ਫੜਿਆ ਗਿਆ, ਇਹ ਗ੍ਰਿਫਤਾਰ ਕੀਤਾ ਗਿਆ, ਆਰਗੇਨਾਈਜ਼ਡ ਕ੍ਰਾਈਮ ਗਰੁੱਪ ਦਾ ਮੈਂਬਰ ਆ ਤੇ ਜਿਹੜੇ ਮਲਟੀਪਲ ਸੀਰੀਅਸ ਕ੍ਰਾਈਮ ਆ ਉਹਦੇ ਵਿੱਚ ਇਨਵੋਲਵ ਆ ਤੇ ਇਹ ਦੂਜੇ ਇਹਨਾਂ ਦੇ ਸਾਥੀਆਂ ਨੂੰ ਵੀ ਲੱਭ ਰਹੀ ਆ। ਜਿਹੜਾ ਉਹ ਕਾਰ ਚੋਰੀ ਹੋਈ ਸੀ ਉਹ ਵੀ ਲੱਭ ਪਈ ਸੀ। ਇਨਵੈਸਟੀਗੇਟਰਸ ਜਿਹੜੇ ਉਹਨਾਂ ਨੇ ਰਿਕਵਰ ਕਰ ਲਿਆ ਸੀ ਇਹਨੂੰ, ਸਟੋਲਨ ਪੋਰਸ਼ ਨੂੰ, ਤੇ ਜਿਹੜਾ ਬਲੂ B M W X five ਸੀਗਾ ਇਹ ਵੀ ਚੋਰੀ ਹੋ ਗਿਆ ਸੀ, ਇਹਨੂੰ ਵੀ ਉਹਨਾਂ ਨੇ ਰਿਕਵਰ ਕੀਤਾ। ਹੁਣ ਜਿਹੜੇ ਆ ਚਾਰਜ ਉਹ ਫਾਈਲ ਕੀਤੇ ਗਏ ਆ ਤੇ ਦੂਜੇ ਜਿਹੜੇ ਕੁਝ ਹੋਰ ਲੋਕ ਨੇ ਉਹਨਾਂ ਨੂੰ ਲੱਭਿਆ ਜਾ ਰਿਹਾ। ਟੋਰਾਂਟੋ ਪੁਲਿਸ ਹਜੇ ਵੀ ਸਰਚ ਕਰ ਰਹੀ ਹੈ ਸੈਕੰਡ ਸਸਪੈਕਟ ਜਿਹੜਾ ਇਸ ਆਟੋ ਥੈਫਟ ਇਨਸੀਡੈਂਟ ਦੇ ਵਿੱਚ ਟੋਰਾਂਟੋ ਦੇ ਵੈਸਟ ਐਂਡ ਦੇ ਉੱਤੇ ਇਨਵੋਲਵ ਸੀਗਾ। ਕਾਰਾਂ ਦੀ ਚੋਰੀ ਦੇ ਉੱਤੇ ਸਰਕਾਰਾਂ ਬਹੁਤ ਕੁਝ ਕਰ ਰਹੀਆਂ, ਪਰ ਗੱਲਬਾਤ ਬਣ ਨਹੀਂ ਰਹੀ। ਕਈ ਤਰੀਕੇ ਦੇ ਯਤਨ ਕੀਤੇ ਜਾ ਰਹੇ ਆ, ਵੱਡੇ ਵੱਡੇ ਆਰਗੇਨਾਈਜ਼ਡ ਜਿਹੜੇ ਗਰੁੱਪ ਨੇ ਉਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਕਈ ਇੱਦਾਂ ਦੀਆਂ ਵੀਡੀਓ ਸਾਹਮਣੇ ਆਉਂਦੀਆਂ ਜਿਨ੍ਹਾਂ ਤੋਂ ਬਾਅਦ ਮਦਦ ਮਿਲਦੀ ਆ, ਪਰ ਪੁਲਿਸ ਚਾਹੁੰਦੀ ਆ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਪੱਕਾ ਰੋਕਿਆ ਜਾਵੇ। ਇੱਕ ਤਾਂ ਉਹ ਲੋਕ ਨੇ ਜਿਹੜੇ ਇੱਕਾ ਦੁੱਕਾ ਕਾਰਾਂ ਚੋਰੀ ਕਰਨ ਵਾਲੇ ਨੇ, ਇੱਕ ਵੱਡੇ ਗਰੁੱਪ ਨੇ ਜਿਹੜੇ ਇੱਥੋਂ ਕਾਰਾਂ ਚੋਰੀ ਕਰਕੇ ਕਿਤੇ ਲੈ ਕੇ ਜਾਂਦੇ ਆ ਰੇਲ ਦੇ ਯਾਰਡ ਤੱਕ ਤੇ ਰੇਲ ਫਿਰ ਮੁੜ ਕੇ ਜਾਂਦੀ ਆ ਉੱਥੇ ਆਪਣੇ ਜਿਹੜੇ ਦੂਜੇ ਦੇਸ਼ਾਂ ਨੂੰ ਜਿੱਥੋਂ ਸ਼ਿਪ ਕੀਤਾ ਜਾਂਦਾ ਤੇ ਫਿਰ ਉੱਥੇ ਜਾ ਕੇ ਜਿਹੜੀ ਪੋਰਟ ਦੇ ਉੱਤੇ ਜਿਹੜਾ ਇਹ ਵੱਡੇ ਪੱਧਰ ਦੇ ਉੱਤੇ ਸਮਗਲਿੰਗ ਇੱਕ ਕਿਸਮ ਦੀ ਹੋ ਰਹੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।